ਰਾਜਨੀਤੀ ਕਰਦੇ ਆ ਲਾਸ਼ਾਂ ਦੇ ਢੇਰਾਂ ਦੇ ਉੱਤੇ ਖੜ ਕੇ। ਅਸਲ ਦੇ ਵਿੱਚ ਇਹ ਕਹਾਣੀ ਕੈਪਟਨ ਤੇ ਬਾਦਲਾਂ ਦੇ ਰਲੇਵੇਂ ਦਾ ਜਿਹੜਾ ਰੂਪ ਹੈਗੀ ਉਹ ਨੰਗਾ ਕਰਦੀ ਹੈ। ਇਹ ਚਾਹੁੰਦਾ ਕਿ ਬਾਦਲਾਂ ਨੂੰ ਕੀਤੇ ਦੀ ਸਜ਼ਾ ਮਿਲਣੀ ਚਾਹੀਦੀ ਹੈ, ਪਰ ਕੈਪਟਨ ਸਾਹਿਬ ਉਹਨਾਂ ਦੇ ਗੋਡਫਾਦਰ ਬਣੇ ਹੋਏ। ਜਿਹਦਾ ਨਾਮ ਐਸਟੀਐਫ ਦੀ ਰਿਪੋਰਟ 'ਚ ਬਿਕਰਮ ਮਜੀਠੀਆ ਦਾ ਆਇਆ ਤੇ ਉਹ ਪੰਜਾਬ ਵਿਧਾਨ ਸਭਾ 'ਚ ਖੜ ਕੇ ਪੱਟਾਂ ਤੇ ਥਾਪੀਆਂ ਮਾਰ ਰਿਹਾ। ਉਹਨਾਂ ਦੀ ਤਾਂ ਪ੍ਰਾਈਵੇਟ ਲਿਮਟਿਡ ਬਾਪ ਦਾਦੇ ਵਾਲੀ ਉਹਨਾਂ ਨੇ ਜਗੀਰ ਬਣਾਈ ਹੋਈ ਹੈ। ਇਹ ਅਕਾਲੀ ਦਲ ਨਹੀਂ ਹੈਗਾ, ਸ਼੍ਰੋਮਣੀ ਅਕਾਲੀ ਦਲ ਨਹੀਂ, ਇਹ ਸੁਖਬੀਰ ਸੈਨਾ। ਮਜੀਠੀਏ ਦੀ ਗੱਲ ਕੀਤੀ ਹੈ, ਜਿਹੜਾ ਪੰਜਾਬ ਦੇ ਅੰਦਰ ਚਿੱਟੇ ਦੀ ਗੰਦਗੀ ਦਾ ਬੂਟਾ ਲਾਉਣ ਵਾਲਾ ਹੋਵੇ ਤੇ ਉਹ ਯੂਥ ਨੂੰ ਸੇਧ ਕੀ ਦੇਵੇਗਾ?
ਇਸ ਟਾਈਮ ਲੋਕ ਇਨਸਾਫ ਪਾਰਟੀ ਪੰਜਾਬ ਦੇ ਪ੍ਰਧਾਨ ਜਿਹੜੇ Simarjit Singh Bains, ਜਿਹੜੇ ਕਿ ਅੱਜ ਖਡੂਰ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਵਿੱਚ ਪਹੁੰਚੇ ਨੇ। ਅਸੀਂ ਗੱਲ ਕਰਨਾ ਚਾਹਾਂਗੇ ਬੈਂਸ ਬ੍ਰਦਰ ਜੀ ਨਾਲ ਕਿ ਆਖਰ ਜਿਹੜਾ ਅੱਜ ਮਾਝੇ ਦੇ ਵਿੱਚ ਤੁਸੀਂ ਪਹੁੰਚੇ ਜੋ ਤੇ ਕਿੰਨਾ ਕੁ ਭਰਵਾਂ ਤੁਹਾਨੂੰ ਹੁੰਗਾਰਾ ਮਿਲਿਆ ਹੈ?
ਮਾਝੇ ਦੇ ਅੰਦਰ ਬਹੁਤ ਵੱਡੀ ਪੱਧਰ ਤੇ ਸਰਦਾਰ ਅਮਰਪਾਲ ਸਿੰਘ ਜੀ ਖਹਿਰਾ, ਇਹਨਾਂ ਦੇ ਸਾਥੀ ਜਿਹੜੇ ਪੰਜਾਬੀ ਲੋਕ ਮੋਰਚਾ ਦੇ ਨਾਮ ਬੈਨਰ ਹੇਠ ਬੜੇ ਲੰਬੇ ਸਮੇਂ ਤੋਂ ਐਨਜੀਓ ਚਲਾਉਂਦੇ ਸੀ, ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਨਸਾਫ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਇੱਕ ਗੱਲ ਇਹ ਸਾਫ਼ ਤੇ ਸਪਸ਼ਟ ਸੰਕੇਤ ਕਰਦੀ ਹੈ, ਆਮ ਤੌਰ ਤੇ ਲੋਕਾਂ ਦਾ ਰੁਝਾਨ ਸੱਤਾਧਾਰੀ ਪਾਰਟੀਆਂ ਦੇ ਵਿੱਚ ਸ਼ਮੂਲੀਅਤ ਵਾਲੇ ਪਾਸੇ ਹੁੰਦਾ। ਅੱਜ ਉਸ ਤੋਂ ਉਲਟ ਜਾ ਕੇ ਸੱਤਾਧਾਰੀ ਪਾਰਟੀ ਜਾਂ ਲੰਬਾ ਸਮਾਂ ਸੱਤਾ ਹੰਢਾ ਚੁੱਕੀ ਪਾਰਟੀ ਵਾਲੇ ਪਾਸੇ ਨਾ ਜਾ ਕੇ ਲੋਕ ਇਨਸਾਫ ਪਾਰਟੀ ਦੇ ਵਿੱਚ ਵੱਡੀ ਪੱਧਰ ਤੇ ਯੂਥ ਦਾ ਸ਼ਾਮਲ ਹੋਣਾ ਸੰਕੇਤ ਕਰਦਾ ਕਿ ਪੰਜਾਬ ਦੇ ਅੰਦਰ ਲੋਕ ਜਿਹੜੀ ਤਬਦੀਲੀ ਤੇ ਪਿਛੋਕੜ ਦੇ ਵਿੱਚ ਕੀਤੀ ਗਲਤੀ ਰਿਪੀਟ ਨਹੀਂ ਕਰਨਗੇ। ਦੋ ਹਜ਼ਾਰ ਉੱਨੀ ਆ ਰਿਹਾ ਅੱਗੇ, ਦਸ ਸਾਲ ਬਨਾਮ ਇੱਕੀ ਮਹੀਨੇ, ਇਹ ਰਿਪੀਟ ਨਹੀਂ ਹੋਏਗੀ ਦੁਬਾਰਾ ਗਲਤੀ। ਲੋਕ ਸਮਝਦੇ ਆ ਕਿ ਦੁਬਾਰਾ ਇਹ ਗਲਤੀ ਨਾ ਰਿਪੀਟ ਕਰਦੇ ਹੋਏ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਜਿਹੜੇ ਪੰਜਾਬ ਦੇ ਅੰਦਰੋਂ ਮਾਫੀਆ ਤੇ ਕਰਪਸ਼ਨ ਫ੍ਰੀ ਕਰਨ ਦਾ ਜਜ਼ਬਾ ਰੱਖਦੇ ਹੋਣ।
ਇੱਕ ਸਰ ਵੇਖਣ ਨੂੰ ਮਿਲਿਆ ਕਿ ਜਿਹੜੇ ਕਿ ਹੁਣ ਬਹਿਬਲ ਗੋਲੀ ਕਲਾਂ ਕਾਂਡ ਦੇ ਵਿੱਚ ਪੰਜਾਬ ਦੇ ਉਪ ਮੁੱਖ ਸਾਬਕਾ ਮੁੱਖ ਮੰਤਰੀ ਜਿਹੜੇ ਨੇ ਉਹ ਆਪਣੇ ਆਪ ਚੰਡੀਗੜ੍ਹ ਪਹੁੰਚ ਗਏ ਕਿ ਮੈਨੂੰ ਗ੍ਰਿਫਤਾਰ ਕਰੋ। ਤੁਹਾਡੇ ਵਿੱਚ ਕੀ ਕਹਿਣਾ ਚਾਹੁੰਦਾ ਇਸ ਚੀਜ਼ ਦਾ ਜੀ?
ਨਹੀਂ, ਉਹ ਨਹੀਂ ਪਹੁੰਚੇ, ਉਹ ਪਹੁੰਚਦੇ ਫਿਰ ਤੁਸੀਂ ਸਵਾਲ ਕਰਦੇ। ਪਹੁੰਚੇ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਅਸਲ ਦੇ ਵਿੱਚ ਇਹ ਕਹਾਣੀ ਰਲੀ ਮਿਲੀ ਹੋਈ ਹੈ। ਅਸਲ ਦੇ ਵਿੱਚ ਇਹ ਕਹਾਣੀ ਕੈਪਟਨ ਤੇ ਬਾਦਲਾਂ ਦੇ ਰਲੇਵੇਂ ਦਾ ਜਿਹੜਾ ਰੂਪ ਹੈਗੀ ਉਹ ਨੰਗਾ ਕਰਦੀ ਹੈ। ਕਿਸੇ ਪੱਤਰਕਾਰ ਵੀਰ ਨੇ ਸਵਾਲ ਨਹੀਂ ਕੀਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਬਾਦਲ ਸਾਹਿਬ ਤੁਸੀਂ ਤਾਂ ਮੁੱਖ ਮੰਤਰੀ ਸੀ, ਜੇ ਤੁਹਾਡੇ ਕੋਲੇ ਗ੍ਰਹਿ ਵਜ਼ਾਰਤ ਹੁੰਦੀ ਫਿਰ ਤੁਸੀਂ ਆਉਂਦੇ ਪ੍ਰੈਸ ਦੇ ਸਾਹਮਣੇ। ਗ੍ਰਹਿ ਵਜ਼ਾਰਤ ਡਿਪਟੀ ਮੁੱਖ ਮੰਤਰੀ ਸੁਖਬੀਰ ਬਾਦਲ ਕੋਲੇ, ਮਤਲਬ ਕਿ ਤੁਹਾਡੇ ਬੇਟੇ ਕੋਲੇ ਸੀ, ਉਹ ਕਿਉਂ ਨਹੀਂ ਪ੍ਰੈਸ ਦੇ ਸਾਹਮਣੇ ਆ ਰਿਹਾ? ਉਹ ਕਿਉਂ ਨਹੀਂ ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਵਿੱਚ ਇੱਕ ਦਿਨ ਵਾਸਤੇ ਵੀ ਗਿਆ? ਉਹ ਕਿੱਥੇ ਅਲੋਪ ਹੈਗਾ?
ਅਸਲ 'ਚ ਇਹ ਕਹਾਣੀ ਜਿਹੜੀ ਆ ਕੈਪਟਨ ਤੇ ਬਾਦਲ ਦੀ ਆਪਸ ਦੇ ਵਿੱਚ ਰਲੇਵੇਂ ਦੀ ਆ। ਕੈਪਟਨ ਅਮਰਿੰਦਰ ਸਿੰਘ ਨਿੱਤ ਨਵੇਂ ਰਸਤੇ ਲੱਭ ਰਹੇ ਆ, ਕਦੇ ਉਮਰਾ ਨੰਗਲ ਦੇ ਜ਼ਰੀਏ, ਕਦੇ ਸ਼ਰਮੇ ਦੇ ਜ਼ਰੀਏ। ਇਹ ਸਿਰਫ ਤੇ ਸਿਰਫ ਲੋਕਾਂ ਦੇ ਅੰਦਰ ਭੰਬਲ ਭੂਸਾ ਵਧਾਉਣ ਵਾਸਤੇ ਹੈ। ਕਿਸੇ ਤਰੀਕੇ ਕੈਪਟਨ ਸਾਹਿਬ ਸਮਝ ਰਹੇ ਆ ਵੀ ਬਾਦਲ ਬਚ ਜਾਣ। ਅਨ ਕਾਂਗਰਸ ਪਾਰਟੀ ਪਾਟੋ ਧਾੜ ਹੋਈ ਹੋਈ ਹੈ। ਪੰਜਾਬ ਵਿਧਾਨ ਸਭਾ ਦੇ ਅੰਦਰ ਤੁਸੀਂ ਦੇਖਿਆ ਕੈਸਾ ਸ਼ਰੇਆਮ ਤਮਾਸ਼ਾ ਹੋਇਆ। ਇੱਥੋਂ ਤੱਕ ਕਿ ਐਮਐਲਏ ਨਹੀਂ, ਸੀਨੀਅਰ ਕੈਬਨਿਟ ਵਜ਼ੀਰਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ ਵੀ ਕਿੰਨੀ ਦੇਰ ਤੱਕ ਬਾਦਲਾਂ ਦੀ ਸੰਧੀ ਕਾਰਨ ਕਾਂਗਰਸ ਦਾ ਨੁਕਸਾਨ ਹੋਏਗਾ। ਅੱਜ ਕਾਂਗਰਸ ਪਾਰਟੀ ਦੇ ਅੰਦਰ ਬਹੁਤ ਸਾਰਾ ਇੱਕ ਵੱਡਾ ਗਰੁੱਪ ਇਹ ਚਾਹੁੰਦਾ ਕਿ ਬਾਦਲਾਂ ਨੂੰ ਕੀਤੇ ਦੀ ਸਜ਼ਾ ਮਿਲਣੀ ਚਾਹੀਦੀ ਹੈ, ਪਰ ਕੈਪਟਨ ਸਾਹਿਬ ਉਹਨਾਂ ਦੇ ਗੋਡਫਾਦਰ ਬਣੇ ਹੋਏ।
ਸਿਮਰਤ ਕੌਰ ਬਾਦਲ ਜੀ ਤੇ ਉੱਥੇ ਬਿਆਨ ਦੇ ਰਹੇ ਨੇ ਕਿ ਹੁਣ ਬਾਦਲ ਸਾਹਿਬ ਉੱਥੇ ਪਹੁੰਚ ਗਏ ਨੇ, ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾਂਦਾ, ਕਿਉਂਕਿ ਸਬੂਤ, ਉਹ ਕਹਿੰਦੇ ਸਬੂਤ ਨਹੀਂ ਹੈਗੇ।
ਇਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ, ਰੌਲਾ ਤਾਂ ਇਸੇ ਗੱਲ ਦਾ ਹੀ ਹੈ ਨਾ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਮਤਲਬ ਨਾਲੇ ਗਲਤੀ ਕੀਤੀ ਤੇ ਨਾਲੇ ਦਬਕੇ ਮਾਰਦੇ ਆ। ਐਸਟੀਐਫ ਦੀ ਰਿਪੋਰਟ ਦੇ ਵਿੱਚ ਬਿਕਰਮ ਮਜੀਠੀਆ ਦਾ ਨਾਮ ਆ ਗਿਆ ਨਾ। ਐਸਟੀਐਫ ਦੀ ਏਜੰਸੀ ਮੈਂ ਤਾਂ ਬਣਾਈ ਨਹੀਂ, ਮੀਡੀਆ ਨੇ ਨਹੀਂ ਬਣਾਈ, ਕਿਸੇ ਹੋਰ ਲੀਡਰ ਨੇ, ਕੈਪਟਨ ਅਮਰਿੰਦਰ ਸਿੰਘ ਨੇ ਬਣਾਈ ਹੈ। ਐਸਟੀਐਫ ਦੀ ਰਿਪੋਰਟ ਦੇ ਵਿੱਚ ਬਿਕਰਮ ਮਜੀਠੀਆ ਦਾ ਨਾਮ ਆ ਗਿਆ, ਕਾਂਗਰਸ ਦਾ ਕੈਬਨਿਟ ਵਜ਼ੀਰ ਨਵਜੋਤ ਸਿੱਧੂ ਉਹ ਰਿਪੋਰਟ ਮੀਡੀਆ ਦੀ ਹਾਜ਼ਰੀ 'ਚ ਭਰਦਾ। ਉਹ ਦੋਸ਼ੀ ਜਿਹਦਾ ਨਾਮ ਐਸਟੀਐਫ ਦੀ ਰਿਪੋਰਟ 'ਚ ਬਿਕਰਮ ਮਜੀਠੀਆ ਦਾ ਆਇਆ ਤੇ ਉਹ ਪੰਜਾਬ ਵਿਧਾਨ ਸਭਾ 'ਚ ਖੜ ਕੇ ਪੱਟਾਂ ਤੇ ਥਾਪੀਆਂ ਮਾਰ ਰਿਹਾ। ਕਿਹਦੀ ਛਤਰਛਾਇਆ ਹੇਠ? ਕੈਪਟਨ ਅਮਰਿੰਦਰ ਸਿੰਘ ਦੀ। ਕਿਉਂਕਿ ਆਪਸ ਦੇ ਵਿੱਚ ਮੈਂ ਤਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਕਹਿ ਦੇਣਾ ਵੀ ਬੀਡੀਬੀ ਹੋ ਤੁਸੀਂ, ਬਿਗ ਡੈਡ ਆਫ ਬਿਕਰਮ। ਤੁਹਾਡੇ ਕੋਲ ਇਹ ਖਿਤਾਬ ਹੈਗਾ, ਤੁਸੀਂ ਬਿਕਰਮ ਤੇ ਬਾਦਲਾਂ ਨੂੰ ਸੇਕ ਨਹੀਂ ਲੱਗਣ ਦੇਣਾ ਚਾਹੁੰਦੇ, ਤੁਹਾਡੀ ਸੰਧੀ ਆਪਸ ਦੇ ਵਿੱਚ ਹੋਈ।
ਇੱਕ ਸਰ ਜਾਨਣਾ ਚਾਹੁੰਦੇ ਕਿ ਬਿਕਰਮ ਜੀ ਮਜੀਠੀਆ ਹੁਣ ਵੀ ਕਹਿੰਦੇ ਕਿ ਮੈਂ ਯੂਥ ਹਾਂ, ਤੇ ਯੂਥ ਅਕਾਲੀ ਦਲ ਜਿਹੜਾ ਕਿ ਉਹ ਆਪ ਯੂਥ ਹੈਗੇ ਨੇ ਕਿ ਜਿਹੜੀ ਕਿਹੜੀ ਯੂਥ ਨੂੰ ਲੈ ਰਹੇ ਨੇ?
ਸੋ ਬ੍ਰਦਰ, ਉਹਨਾਂ ਦੀ ਤਾਂ ਪ੍ਰਾਈਵੇਟ ਲਿਮਟਿਡ ਬਾਪ ਦਾਦੇ ਵਾਲੀ ਉਹਨਾਂ ਨੇ ਜਗੀਰ ਬਣਾਈ ਹੋਈ ਆ। ਇਹ ਅਕਾਲੀ ਦਲ ਨਹੀਂ ਹੈਗਾ, ਸ਼੍ਰੋਮਣੀ ਅਕਾਲੀ ਦਲ ਨਹੀਂ, ਇਹ ਸੁਖਵੀਰ ਸੈਨਾ। ਤੇ ਸੁਖਵੀਰ ਸੈਨਾ ਦਾ ਭੋਗ ਦੋ ਹਜ਼ਾਰ ਉੱਨੀ ਦੀ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਤੁਸੀਂ ਪੈਂਦੇ ਦੇਖ ਲਓਗੇ। ਸੁਰਜੀਤ ਸਿੰਘ ਬਰਨਾਲਾ ਦੀ ਹਕੂਮਤ ਸੀ ਪੰਜਾਬ ਦੇ ਅੰਦਰ, ਜਦੋਂ ਉਹਨਾਂ ਦੀ ਸਰਕਾਰ ਗਈ ਤੇ ਚੰਦ ਮਹੀਨਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਥੇ ਸੁਰਜੀਤ ਸਿੰਘ ਬਰਨਾਲਾ ਕਾਬਜ਼ ਸੀ, ਉਹਦੀ ਜਿੱਪ ਬੰਦ ਹੋ ਗਈ ਸੀ, ਬੋਰੀਆ ਬਿਸਤਰਾ ਬੰਨਿਆ ਗਿਆ ਸੀ। ਦੋ ਹਜ਼ਾਰ ਉੱਨੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨਹੀਂ, ਜਿਹੜੀ ਸੁਖਵੀਰ ਸੈਨਾ, ਇਹਦਾ ਬੋਰੀਆ ਬਿਸਤਰਾ ਬੰਦਾ ਦੇਖੋਗੇ ਤੁਸੀਂ।
ਇੱਕ ਸਰ ਜਾਨਣਾ ਚਾਹੁੰਦੇ ਕਿ ਯੂਥ ਕਿਸ ਤਰ੍ਹਾਂ ਕਿ ਚਾਲੀ ਪੰਤਾਲੀ ਸਾਲ ਦੀ ਉਮਰ ਦਾ ਹੋਣਾ ਚਾਹੀਦਾ, ਪੰਜਾਹ ਸਾਲ ਦੀ ਉਮਰ ਦਾ ਜਾਂ ਪੱਚੀ ਤੀਹ ਸਾਲ ਦੀ ਉਮਰ ਦਾ?
ਯੂਥ ਤਾਂ ਜਿਹੜਾ ਉਹ ਪੱਚੀ ਤੋਂ ਤੀਹ ਸਾਲ ਦਾ ਕਹਿ ਸਕਦੇ ਹਾਂ ਆਪਾਂ ਯੂਥ। ਹੁਣ ਇਹ ਤਾਂ ਮੈਂ ਦੱਸ ਕੇ ਨਾ ਵੀ ਇਹਨਾਂ ਦਾ ਪਿਓ ਵਾਲੀ ਜਗੀਰ ਬਣੀ ਹੋਈ ਆ। ਇਹ ਪੰਜਾਹ ਸਾਲ ਦਾ ਛੱਡ ਭਾਵੇਂ ਪਚਵੰਜਾ ਸੱਠ ਦਾ ਹੋ ਜਾਣ, ਇਹ ਤਾਂ ਇਹਨਾਂ ਦਾ ਪ੍ਰਾਈਵੇਟ ਲਿਮਟਿਡ ਕੰਮ ਆ, ਜੋ ਮਰਜ਼ੀ ਕਰੀ ਜਾਣ।
ਪਰ ਸਰ ਆਪਣੀ ਪਾਰਟੀ ਵਿੱਚ ਯੂਥ ਕਿਸ ਕਿਸ ਉਮਰ ਦਾ ਹੋਣਾ ਚਾਹੀਦਾ?
ਮੈਂ ਕਹਿ ਕੇ ਹਟਿਆ ਕਿ ਉਹ ਤੀਹ ਸਾਲ ਪੱਚੀ ਸਾਲ ਦੀ ਏਜ ਵਾਲਾ ਜਿਹੜਾ ਯੂਥ ਦੀ ਕੋਈ ਪ੍ਰਤੀਨਿਧਤਾ ਕਰ ਸਕਦਾ, ਕੋਈ ਅਹੁਦਾ ਲੈ ਸਕਦਾ। ਹਾਂ, ਜੇ ਕਿਸੇ ਕੋਲੇ ਕੋਈ ਚੰਗਾ ਤਜਰਬਾ ਹੋਵੇ, ਓਨੈਸਟ ਹੋਵੇ, ਉਹ 'ਤੇ ਕੋਈ ਦਾਗ ਧੱਬਾ ਨਾ ਹੋਵੇ, ਫਿਰ ਉਹਦੇ ਬਾਰੇ ਕੋਈ ਸਪੈਸ਼ਲ ਕੇਸ ਦੇ ਤੌਰ ਤੇ ਸੋਚਿਆ ਜਾ ਸਕਦਾ। ਉਹ ਬੰਦਾ ਜਿਹਦੀ ਤੁਸੀਂ ਮਜੀਠੀਏ ਦੀ ਗੱਲ ਕੀਤੀ ਹੈ, ਜਿਹੜਾ ਪੰਜਾਬ ਦੇ ਅੰਦਰ ਚਿੱਟੇ ਦੀ ਗੰਦਗੀ ਦਾ ਬੂਟਾ ਲਾਉਣ ਵਾਲਾ ਹੋਵੇ, ਤੇ ਉਹ ਯੂਥ ਨੂੰ ਸੇਧ ਕੀ ਦੇਵੇਗਾ?
ਸਰ, ਇੱਕ ਪ੍ਰਧਾਨ ਮੰਤਰੀ ਨੇ ਉਧਰ ਦਾ ਪਾਣੀ ਬੰਦ ਕਰ ਦਿੱਤਾ ਹੈਗਾ ਕਿ ਬਿਲਕੁਲ, ਕਿਉਂਕਿ ਜੋ ਕੁਝ ਹੋਇਆ ਤੁਹਾਨੂੰ ਪਤਾ ਹੀ ਆ, ਕਾਫੀ ਸ਼ਹੀਦ ਆਪਣੇ ਜਿਹੜੇ ਜਵਾਨ ਸ਼ਹੀਦ ਹੋ ਗਏ ਸੀ।
ਸੋ ਯਾਰ, ਮੈਂ ਨਾ ਦੇਸ਼ ਭਗਤ ਹੈਗਾ, ਮੈਂ ਤਾਂ ਇਹ ਕਹੂੰਗਾ ਜਿਹੜੇ ਸਾਡੇ ਸੈਨਿਕ ਆ, ਪਹਿਲੀ ਦੋਸਤੀ ਦੇਸ਼ ਦੇ ਨਾਲ ਆ। ਸਾਡੇ ਸੈਨਿਕ ਜਿਹੜੇ ਸਰਹੱਦਾਂ ਦੀ ਰਾਖੀ ਕਰਦੇ, ਜਿਨ੍ਹਾਂ ਦੀ ਬਦੌਲਤ ਤੁਸੀਂ ਮੈਂ ਤੁਰੇ ਫਿਰਦੇ ਆ, ਆਜ਼ਾਦੀ ਦਾ ਨਿੱਘ ਮਾਣਦੇ, ਉਹਨਾਂ ਨੂੰ ਸਲੂਟ ਹੈਗਾ। ਇਹ ਜਿਹੜੀਆਂ ਸਰਕਾਰਾਂ ਨੇ ਰਾਜਨੀਤੀ ਇਹ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਵੀ ਕਰਦੀਆਂ ਨੇ, ਵੈਰੀ ਬੈਡ। ਸ਼ਹਾਦਤ ਹੋਈ ਹੋਵੇ, ਛਪੰਜਾ ਇੰਚ ਦਾ ਸੀਨਾ ਮੋਦੀ ਜੀ ਦੋ ਹਜ਼ਾਰ ਚੌਦਾਂ ਦੇ ਵਿੱਚ ਕਹਿੰਦੇ ਸੀ ਵੀ ਪਾਕਿਸਤਾਨ ਨੂੰ ਪਾਕਿਸਤਾਨ ਦੀ ਔਕਾਤ ਦਿਖਾ ਦਿਆਂਗੇ, ਭੁੱਲ ਗਏ ਸਾਰਾ ਕੁਝ। ਰਾਜਨੀਤੀ ਕਰਦੇ ਆ ਲਾਸ਼ਾਂ ਦੇ ਢੇਰਾਂ ਦੇ ਉੱਤੇ ਖੜ ਕੇ, ਸ਼ਹਾਦਤਾਂ ਦੇ ਉੱਤੇ ਖੜ ਕੇ ਰਾਜਨੀਤੀ ਕਰਨ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਸਰ, ਆਪਣਾ ਐਸਜੀਪੀਸੀ ਚੋਣਾਂ ਲੜਨ ਬਾਰੇ ਹੁਣੇ ਤੋਂ ਹੀ ਬਿਆਨ ਕੀਤਾ।
ਹਾਂਜੀ, ਐਸਜੀਪੀਸੀ ਚੋਣਾਂ, ਕਿਉਂਕਿ ਅਸਲ ਦੇ ਵਿੱਚ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਨਹੀਂ, ਪਾਰਲੀਮੈਂਟ ਆ ਉਹ। ਪਾਰਲੀਮੈਂਟ ਸਿੱਖਾਂ ਦੀ ਹੋਵੇ ਜਿਹੜੀ ਅੱਜ ਮਹੰਤਾਂ ਦੇ ਫੇਰ ਦੁਬਾਰਾ ਕਬਜ਼ੇ ਦੇ ਵਿੱਚ ਹੈਗੀ ਆ। ਅੱਜ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਕੈਸਾ, ਚੰਗੇ ਪੜ੍ਹੇ ਲਿਖੇ ਨੌਜਵਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣ ਕੇ ਜਾਣ, ਜਿਨ੍ਹਾਂ ਦੇ ਅੰਦਰ ਇੱਕ ਸ਼ਰਧਾ ਭਰੀ ਚੇਟਕ ਹੋਵੇ ਕਿ ਅਸੀਂ ਗੁਰਦੁਆਰਾ ਪ੍ਰਬੰਧ ਦੇ ਵਿੱਚ ਸੁਧਾਰ ਲੈ ਕੇ ਆਉਣੇ ਆ। ਜ਼ਰੂਰ ਲੜਨੀ ਆ।
ਤੁਸੀਂ ਸਾਰੇ ਪੰਜਾਬ ਦੇ ਵਿੱਚ?
ਬਿਲਕੁਲ, ਸਾਰੇ ਪੰਜਾਬ 'ਚ ਲੜਾਂਗੇ।
ਸੋ ਇਹ ਸਨ Simarjit Singh ji Bains, ਜਿਨ੍ਹਾਂ ਨੇ ਦੱਸਿਆ ਵਾ ਕਿ ਐਸਜੀਪੀਸੀ ਚੋਣਾਂ ਜਿਹੜੀਆਂ ਵਾ ਉਹ ਪੰਜਾਬ ਦੇ ਵਿੱਚ ਲੜੀਆਂ ਜਾਣਗੀਆਂ, ਕਿਉਂਕਿ ਪੰਜਾਬ ਦੇ ਵਿੱਚ ਐਸਜੀਪੀਸੀ ਜਿਹੜਾ ਮੁਕਤ ਉਹ ਕਰਾਉਣਾ ਚਾਹੁੰਦੇ ਹਨ। ਅੱਜ ਉਹ ਇੱਥੇ ਖਡੂਰ ਸਾਹਿਬ ਦੇ ਵਿੱਚ ਪਹੁੰਚੇ, ਦੇਖਣ ਨੂੰ ਮਿਲਿਆ ਕਿ ਭਾਰੀ ਯੂਥ ਜਿਹੜਾ ਉਹਨਾਂ ਦੇ ਨਾਲ ਹਨ। ਉਹਨਾਂ ਦੇ ਇਹ ਮੰਨਣਾ ਹੈ ਕਿ ਜਿਹੜਾ ਯੂਥ ਹੈ ਤੇ ਸਭ ਕੁਝ ਹੈਗਾ ਹੈ। ਹੁਣ ਦੇਖਣਾ ਹੋਏਗਾ ਕਿ ਜਿਹੜਾ ਸਮਾਂ ਹੈ, ਸਮਾਂ ਆਖਰਕਾਰ ਕਿੱਥੋਂ ਤੱਕ ਉਹਨਾਂ ਨੂੰ ਪਹੁੰਚਾਉਂਦਾ ਹੈ।